ਜਾਓ ਬਾਬਾ ਜੀ, ਜਾਓ ਬਾਬਾ ਜੀ, ਸਾਡਾ ਕੰਮ ਕਾਰ ਨਹੀਂ ਚੱਲਦਾ, ਕੋਈ ਹੱਲ ਦੱਸੋ।
ਬੱਚਾ, ਹੱਲ ਤਾਂ ਹੋ ਜੂ, ਤੁਹਾਨੂੰ ਕੁੱਕੜ ਲਿਆਉਣਾ ਪੈਣਾ, ਫਿਰ ਖੁੱਲੀ ਜਗ੍ਹਾ ਛੱਡਣਾ ਪੈਣਾ, ਪਰ ਕੁੱਕੜ ਤੁਹਾਡੇ ਘਰ ਵਾਪਸ ਨਹੀਂ ਆਉਣਾ ਚਾਹੀਦਾ।
ਬਾਬਾ ਜੀ, ਉਹ ਕਿਉਂ?
ਬੱਚਾ, ਨਹੀਂ ਤਾਂ ਤੇਰੇ ਘਰ ਵਾਲੇ ਨੇ ਫੁੜਕ ਜਾਣਾ।
ਚਲੋ ਠੀਕ ਆ ਬਾਬਾ ਜੀ, ਮੈਂ ਪਹਿਲਾਂ ਜਾ ਕੇ ਕਿਤੇ ਕੁੱਕੜ ਹੀ ਲੱਭਦੀ ਆ। ਭੋਲੇ, ਮੈਨੂੰ ਕਿਤੇ ਕੁੱਕੜ ਲਿਆ ਦੇ, ਮੈਂ ਤੈਨੂੰ ਪੈਸੇ ਦਊਂਗੀ।
ਉਹ ਮੈਂ ਤੈਨੂੰ ਕਿੱਦਾਂ ਕੁੱਕੜ ਲਿਆ ਕੇ ਦੇਵਾਂ? ਤੂੰ ਮੈਨੂੰ ਪੈਸੇ ਦਊਂਗੀ ਉੱਥੇ।
ਚੱਲ ਮੈਂ ਕਿਤੋਂ ਹੋਰ ਤੋਂ ਪਤਾ ਕਰ ਲੈਂਦੀ ਆ।
ਜਾ ਜਾ, ਉਹ ਮੈਂ ਕਿਤੇ ਕੁੱਕੜ ਦੇਖ ਕੇ ਆਉਂਦਾ, ਪੈਸੇ ਮਿਲੂਗੇ ਹੀ।
ਮੈਂ ਭੋਲੇ ਨੂੰ ਕਿਹਾ ਸੀਗਾ ਮੈਨੂੰ ਇੱਕ ਕੁੱਕੜ ਲਿਆ ਦੇ, ਉਹਨੇ ਤੇ ਮੈਨੂੰ ਲਿਆ ਕੇ ਨਹੀਂ ਦਿੱਤਾ। ਹੁਣ ਮੈਂ ਕਿਤੋਂ ਹੋਰ ਹੀ ਲੈ ਆਈ ਆ ਪੈਸੇ ਦੇ ਕੇ। ਬਾਬੇ ਨੇ ਮੈਨੂੰ ਕਿਹਾ ਸੀਗਾ ਕਿਸੇ ਖੁੱਲੀ ਜਗ੍ਹਾ ਤੇ ਕੁੱਕੜ ਨੂੰ ਛੱਡ ਦੀ, ਹੁਣ ਇਹ ਖੁੱਲੀ ਜਗ੍ਹਾ ਹੀ ਲੱਗਦੀ ਮੈਨੂੰ। ਮੈਂ ਏਦਾਂ ਕਰਦੀ ਆ, ਉੱਥੇ ਛੱਡ ਹੀ ਦਿੰਦੀ ਆ।
ਓਏ ਉਹਦੇ ਕੁੱਕੜ ਮੈਨੂੰ ਕਹਿੰਦੀ ਜੇ ਤੂੰ ਕੁੱਕੜ ਲਿਆ ਕੇ ਦਊਂਗਾ ਨਾ, ਮੈਂ ਤੈਨੂੰ ਪੈਸੇ ਦਊਂਗੀ। ਆ ਆ ਇਹਨਾਂ ਦਾ ਘਰ, ਇਹਨੂੰ ਕੁੱਕੜ ਦੇ ਕੇ ਆਉਂਦਾ, ਨਾਲੇ ਪੈਸੇ ਲੈਣਾ। ਆ ਲਓ ਆ ਲਓ, ਆਹ ਤੁਸੀਂ ਕੁੱਕੜ ਕਹਿੰਦੇ ਸੀ ਨਾ ਦੇ ਦਿਓ ਤਾਂ ਪੈਸੇ ਲੈ ਲਿਓ, ਹੁਣ ਮੈਨੂੰ ਪੈਸੇ ਦੇ ਦਿਓ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।